ਰੱਖੀ ਗਈ ਹੈ, ਉਹ ਕਿਸ ਕਾਰਨ ਰੱਖੀ ਗਈ ਹੈ ਤੇ ਕੀ ਆਸ਼ਵਾਸਨ ਜਿਹੜਾ ਐਸਐਸਪੀ ਵੱਲੋਂ ਮਿਲਿਆ ਜੀ?
ਉਹ ਵਪਾਰ ਮੰਡਲ ਨੇ ਜਿਹੜੀ ਅੱਜ ਮੀਟਿੰਗ ਐਸਐਸਪੀ ਸਾਹਿਬ ਨਾਲ ਕੀਤੀ, ਉਹਦਾ ਇੱਕੋ ਹੀ ਮਸਲਾ ਸੀ ਕਿ ਸ਼ਹਿਰ ਦੇ ਵਿੱਚ ਇਸ ਵੇਲੇ ਹਾਲਾਤ ਇੰਨੇ ਖਰਾਬ ਹੈ ਕਿ ਆਦਮੀ ਨਾ ਪੈਦਲ ਚੱਲ ਸਕਦਾ ਹੈ, ਨਾ ਮੋਟਰਸਾਈਕਲ ਤੇ ਚੱਲ ਸਕਦਾ, ਨਾ ਘਰ ਦੇ ਬਾਹਰ ਖੜਾ ਹੋ ਸਕਦਾ। ਕੱਲ ਘਰ ਦੇ ਬਾਹਰ ਖੜੇ ਕਿਸੇ ਬੰਦੇ ਦਾ ਮੋਬਾਈਲ ਖੋਹ ਕੇ ਲੈ ਗਏ, ਸਕੂਟਰ ਤੇ ਜਾਂਦੇ ਦਾ ਮੋਬਾਈਲ ਖੋਹ ਕੇ ਲੈ ਗਏ, ਕਾਪੇ ਮਾਰ ਕੇ ਮੋਟਰਸਾਈਕਲ ਖੋਹ ਕੇ ਲੈ ਜਾਂਦੇ ਆ। ਹਾਲਾਤ ਬੜੇ ਖਰਾਬ ਨੇ। ਉਸ ਸਿਲਸਿਲੇ ਵਿੱਚ ਅੱਜ ਅਸੀਂ ਇੱਥੇ ਆਏ ਸਾਂ। ਇੱਕ ਪ੍ਰੋਬਲਮ ਤਾਂ ਸਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੇ ਨਾਂ ਦੇ ਉੱਤੇ ਬਦਲੀਆਂ ਕਰਕੇ ਸਾਰੇ ਜ਼ਿਲ੍ਹਿਆਂ ਨੂੰ ਡਿਸਟਰਬ ਕਰਦੀ ਹੈ ਸਰਕਾਰ, ਇਲੈਕਸ਼ਨ ਕਮਿਸ਼ਨ ਜੋ ਵੀ, ਲੇਕਿਨ ਉਹਦੇ ਨਾਲ ਸ਼ਹਿਰ ਦਾ ਤਾਂ ਕੋਈ ਕਸੂਰ ਨਹੀਂ। ਇੱਕ ਜਿਹੜੀ ਵੱਡੀ ਪ੍ਰੋਬਲਮ ਆ ਰਹੀ ਹੈ ਵੀ ਜਦੋਂ ਵੀ ਆਨੇ ਆਫੀਸਰਸ ਕੋਲੋਂ, ਕਹਿੰਦੇ ਸਾਡੇ ਕੋਲ ਫੋਰਸ ਨਹੀਂ ਹੈਗੀ। ਹੁਣ ਫੋਰਸ ਤਾਂ ਸ਼ਹਿਰੀਆਂ ਨੇ ਪ੍ਰੋਵਾਈਡ ਕਰਨੀ ਨਹੀਂ, ਫੋਰਸ ਤਾਂ ਪ੍ਰੋਵਾਈਡ ਕਰਨੀ ਹੈ ਸਰਕਾਰ ਨੇ, ਲੇਕਿਨ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਸਾਰਾ ਸ਼ਹਿਰ ਬਹੁਤ ਪਰੇਸ਼ਾਨ ਸੀ ਔਰ ਹੜਤਾਲ ਕਰਨ ਦੇ ਮੂਡ 'ਚ ਸੀ ਵੀ ਇੱਕ ਇਨਡੈਫੀਨਿਟ ਹੜਤਾਲ ਕਰੀਏ ਤਾਂ ਕਿ ਪ੍ਰਸ਼ਾਸਨ ਜਾਗੇ। ਐਸਐਸਪੀ ਸਾਹਿਬ ਨੇ ਕਿਹਾ ਕਿ ਮੈਨੂੰ ਸਿਰਫ 15 ਅਗਸਤ ਤੱਕ ਦਾ ਟਾਈਮ ਦੇ ਦਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਨੇ ਜਿਹੜੇ ਉਹ ਤੁਹਾਨੂੰ ਅਸੀਂ ਦਿਆਂਗੇ। ਔਰ ਅਸੀਂ ਵੀ ਉਹਨਾਂ ਨੂੰ ਇਹ ਕਹਿ ਕੇ ਆਏ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਪ੍ਰਸ਼ਾਸਨ ਨਾਲ ਜਿੰਨਾ ਸਾਥ ਦੇ ਸਕੀਏ ਉਹ ਦਿਆਂਗੇ। ਅਸੀਂ ਵੀ ਹੁਣ ਇੱਕ ਵਪਾਰ ਮੰਡਲ ਦੇ ਨਾਤੇ ਸਾਰੀਆਂ ਯੂਨਿਟਾਂ ਨੂੰ ਇਕੱਠਾ ਕਰਕੇ ਹੁਣ ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਕੁਛ ਅੱਧੀ ਪਚੱਧੀ ਪੁਲਿਸ ਸਾਨੂੰ ਵੀ ਬਣਨਾ ਪੈਣਾ ਹੈ। ਜਦੋਂ ਤੱਕ ਅਸੀਂ ਫੈਂਟੇ ਨਾ ਲਾਏ, ਸ਼ਾਇਦ ਇਹਨਾਂ ਨੇ ਹਟਣਾ ਨਹੀਂ, ਜਿਹੜੇ ਹੁਣ ਨੰਗੀਆਂ ਚਿੱਟੀਆਂ ਚੋਰੀਆਂ, ਨੰਗੇ ਚਿੱਟੇ ਮੋਬਾਈਲ ਖੋਹਣ ਲੱਗ ਪਏ ਨੇ। 5-5 ਕਿਲੋ ਕਣਕ ਫ੍ਰੀ ਦੇ ਕੇ, ਬਿਜਲੀ ਫ੍ਰੀ ਦੇ ਕੇ ਇਹਨਾਂ ਨੇ ਸਾਰੇ ਚੋਰ ਬਣਾਤੇ ਨੇ, ਸਾਰੇ ਨਸ਼ਈ ਬਣਾਤੇ ਨੇ। ਲੇਕਿਨ ਪੁਲਿਸ ਨੂੰ ਅਸੀਂ ਅੱਜ ਜਿੰਨੀਆਂ ਵੀ ਰਿਕੁਐਸਟ ਕੀਤੀਆਂ ਨੇ, ਐਸਐਸਪੀ ਸਾਹਿਬ ਨੇ ਇੱਕ ਵਾਰੀ ਤਾਂ ਕਿਹਾ ਵੀ ਮੈਨੂੰ ਥੋੜਾ ਜਿਹਾ ਟਾਈਮ ਦਿਓ ਔਰ ਤੁਹਾਨੂੰ ਮੈਂ ਰਿਜ਼ਲਟ ਦਿਆਂਗੇ। ਇਸ ਕਰਕੇ ਅਸੀਂ ਫਿਲਹਾਲ ਉਹਨਾਂ ਦੇ ਆਸ਼ਵਾਸਨ ਤੇ ਆ ਗਏ ਹਾਂ। ਹੜਤਾਲ ਦਾ ਸਾਡਾ ਪ੍ਰੋਗਰਾਮ ਅੱਜ ਵੀ ਜਿਹੜਾ ਕਰਨਾ ਸੀ ਉਹ ਕੈਂਸਲ ਹੋ ਗਿਆ ਹੈ। 15 ਅਗਸਤ ਤੋਂ ਬਾਅਦ ਦੇਖਾਂਗੇ, ਜੇ ਮਾਹੌਲ ਠੀਕ ਨਾ ਹੋਇਆ ਤਾਂ ਸ਼ਹਿਰ ਅਸੀਂ ਬਹੁਤ ਵੱਡੀ ਹੜਤਾਲ ਕਰੀਏ, ਜਿਹਦੇ ਨਾਲ ਸ਼ਾਇਦ ਸਰਕਾਰ ਨੂੰ ਪਤਾ ਲੱਗੇ ਕਿ ਸ਼ਹਿਰੀ ਨੇ ਜਿਹੜੇ ਉਹਨਾਂ ਨੂੰ ਵੀ ਜੀਣ ਦਾ ਹੱਕ ਹੈ।
ਵਪਾਰ ਮੰਡਲ ਅੱਜ ਇੱਕ ਹੋਰ ਮਸਲਾ ਹੋਇਆ ਜਿਹੜਾ ਕਿ ਮੁਲਤਾਨੀ ਗੇਟ ਦੇ ਵਿੱਚ।
ਹਾਂਜੀ, ਹਾਂਜੀ, ਉਹ ਹੋਇਆ।
ਵੀ ਇੱਕ ਤਾਜ਼ਾ ਮਸਲਾ ਹੈ।
ਹਾਂ, ਹੋਇਆ ਜੀ, ਉਹ ਹੁਣੇ ਮੇਰੀ ਗੱਲ ਹੋਈ ਹੈ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚ ਗਏ ਸੀ ਔਰ ਪਰਚਾ ਵੀ ਹੋ ਗਿਆ ਉਹਨਾਂ ਤੇ, ਜਿਨ੍ਹਾਂ ਬੰਦਿਆਂ ਨੇ ਉਹ ਸਾਰਾ ਤੁਹਾਡਾ ਗੱਲ ਇਹ ਹੈ ਕਿ ਇਹਨਾਂ ਸਾਰਿਆਂ ਦੇ ਜਿੰਨੇ ਵੀ ਬੰਦੇ ਨੇ, ਇਹਨਾਂ ਦੇ ਹੌਸਲੇ ਇੰਨੇ ਖੁੱਲ ਗਏ ਕਿ ਇਹਨਾਂ ਨੂੰ ਪੁਲਿਸ ਦਾ ਡਰ ਕੋਈ ਨਹੀਂ, ਕਿਸੇ ਵੀ ਅਦਾਲਤ ਦਾ ਡਰ ਨਹੀਂ। ਔਰ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਅਦਾਲਤ ਇੰਨੀ ਕਸੂਰਵਾਰ ਹੈ ਕਿ ਪੁਲਿਸ ਫੜ ਫੜ ਅੰਦਰ ਦੇਈ ਜਾਂਦੀ ਹੈ, ਅਦਾਲਤ ਜ਼ਮਾਨਤਾਂ ਦੇ ਦੇ ਉਹਨਾਂ ਨੂੰ ਘਰੇ ਭੇਜੀ ਜਾਂਦੇ ਹੈ। ਜਦੋਂ ਚੋਰ ਨੂੰ ਜਾਂ ਡਾਕੂ ਨੂੰ ਇਹ ਪਤਾ ਲੱਗ ਜਾਏ ਕਿ 10 ਦਿਨ ਬਾਅਦ ਮੈਂ ਘਰੇ ਆ ਹੀ ਜਾਣਾ, ਤਾਂ ਉਹਨੂੰ ਚੋਰੀ ਕਰਨ 'ਚ ਕੀ ਪਰੇਸ਼ਾਨੀ? ਅੰਦਰ ਰੋਟੀ ਫ੍ਰੀ ਹੈ, ਬਾਹਰ ਮਾਲ ਫ੍ਰੀ ਹੈ। ਅਦਾਲਤਾਂ ਨੂੰ ਵੀ ਕਿਤੇ ਬਹਿ ਕੇ ਸੋਚਣਾ ਪਏਗਾ ਵੀ ਇਹਨਾਂ ਬੰਦਿਆਂ ਨੂੰ ਐਡੀ ਛੇਤੀ ਜ਼ਮਾਨਤ ਭੇਜ ਕੇ ਉਸੇ ਸਮਾਜ 'ਚ ਨਾ ਭੇਜਣ ਜਿੱਥੇ ਅੱਗੇ ਇਹ ਮਾੜੀ ਹਰਕਤਾਂ ਕਰਕੇ ਆਏ।
ਲੱਗਦਾ ਹੈ ਵਪਾਰ ਮੰਡਲ ਛਾਉਣੀ ਔਰ ਸ਼ਹਿਰ ਇੱਕ ਨਾਲ ਜੁਟ ਹੋ ਕੇ
ਅਸੀਂ ਸਾਰੇ ਪੰਜਾਬ ਦੇ ਵਪਾਰੀ ਇਕੱਠੇ ਆ ਜੀ, ਛਾਉਣੀ ਵਾਲੇ ਵੀ ਸਾਡੇ ਭਰਾ ਹੈ, ਅਸੀਂ ਛਾਉਣੀ ਵਾਲਿਆਂ ਦੇ ਭਰਾ ਆ। ਜਿੱਥੇ ਇਕੱਠੇ ਹੋਣ ਦੀ ਲੋੜ ਹੈ, ਅਸੀਂ ਹਰ ਵੇਲੇ ਇਕੱਠੇ ਆ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬਹੁਤ ਖਰਾਬ ਹੋ ਗਏ ਨੇ। ਇਕੱਠੇ ਹੋਣਾ ਹੀ ਪੈਣਾ ਵਪਾਰੀ ਨੂੰ, ਆਪਣੀ ਰੱਖਿਆ ਆਪ ਵੀ ਕਰਨੀ ਪੈਣੀ ਹੈ, ਪੁਲਿਸ ਵੀ ਸਾਡਾ ਸਾਥ ਦੇਗੀ।
ਲੇਕਿਨ ਜਿਹੜਾ ਪ੍ਰਸ਼ਾਸਨ ਹੈ ਪੰਜਾਬ ਲੈਵਲ ਦਾ, ਉਹਦਾ ਤਾਂ ਬੇੜਾ ਹੀ ਗਰਕ ਹੋ ਗਿਆ ਹੈ। ਪਤਾ ਨਹੀਂ ਉਸ ਪੰਜਾਬੀ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਕਿਸ ਗੱਲ ਨਾਲ ਗੁੱਸਾ ਕੱਢ ਰਹੀ ਹੈ। ਚਲੋ, ਆਉਣ ਵਾਲੇ ਵਕਤ 'ਚ ਉਹਨਾਂ ਨੂੰ ਵੀ ਜਵਾਬ ਦੇਵਾਂਗੇ। ਫਿਲਹਾਲ ਤਾਂ ਸਾਡਾ ਮਸਲਾ ਇਹ ਹੈ ਕਿ ਸਾਡੇ ਸ਼ਹਿਰ ਛਾਉਣੀ ਦੇ ਹਾਲਾਤ ਨੇ ਜਿਹੜੇ ਉਹ ਠੀਕ ਹੋਣ, ਉਹਦੇ ਵਾਸਤੇ ਜੋ ਵੀ ਬੈਸਟ ਪੋਸੀਬਲ ਹੋਏਗਾ, ਅਸੀਂ ਵੀ ਕਰਾਂਗੇ, ਪੁਲਿਸ ਵੀ ਕਰੇਗੀ।
ਕੀ ਲੱਗਦਾ ਕਿ 15 ਅਗਸਤ ਤੱਕ ਦਾ ਜਿਹੜਾ ਟਾਈਮ ਐਸਐਸਪੀ ਵੱਲੋਂ ਮੰਗਿਆ ਗਿਆ ਹੈ, ਕੀ ਉਹਦੇ ਚ ਕੁਛ ਨਾ ਕੁਛ ਰਿਜ਼ਲਟ ਨਿਕਲ ਕੇ ਬਾਹਰ ਆਉਣਗੇ?
ਦੇਖੋ, ਜੇ ਆਫੀਸਰ ਤੇ ਯਕੀਨ ਹੀ ਨਹੀਂ ਕਰਾਂਗੇ ਤੇ ਫਿਰ ਕਿਹਦੇ ਤੇ ਯਕੀਨ ਕਰਾਂਗੇ? ਅਲਟੀਮੇਟਲੀ ਬੱਚਾ ਬਾਪ ਨੂੰ ਕਹਿੰਦਾ ਵੀ ਮੈਨੂੰ ਚੀਜ਼ ਲਿਆ ਦੇ, ਬਾਪ ਕਹਿੰਦਾ ਲਿਆਵਾਂਗਾ, ਬੱਚੇ ਨੂੰ ਯਕੀਨ ਕਰਨਾ ਪੈਂਦਾ। ਉਸੇ ਤਰ੍ਹਾਂ ਹੀ ਇਹ ਜਿਹੜੇ ਆਫੀਸਰ ਨੇ, ਇਹ ਵੀ ਸਾਡੇ ਵਾਸਤੇ ਹੀ ਬੈਠੇ ਨੇ। ਜੇ ਇਹਨਾਂ ਤੇ ਯਕੀਨ ਨਾ ਕਰਾਂਗੇ ਤੇ ਫਿਰ ਅਸੀਂ ਕੀ ਕਰਾਂਗੇ? ਉਹ ਕਹਿਣ ਮੈਂ ਕਰਾਂਗੇ, ਅਸੀਂ ਕਹੀਏ ਨਹੀਂ ਕਰਨਾ ਤੁਸੀਂ, ਉਹ ਤਾਂ ਕਨਫਰੰਟੇਸ਼ਨ। ਅਸੀਂ ਕਨਫਰੰਟੇਸ਼ਨ ਵਾਸਤੇ ਨਹੀਂ ਆਏ, ਅਸੀਂ ਹੱਲ ਵਾਸਤੇ ਤੇ ਸੇਫ ਜ਼ਿੰਦਗੀ ਜੀਣ ਵਾਸਤੇ ਇਹਨਾਂ ਕੋਲ ਪ੍ਰੋਟੈਕਸ਼ਨ ਲੈਣ ਆਏ ਹਾਂ, ਜਿੰਨਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ। ਬਾਕੀ 15 ਅਗਸਤ ਵੀ ਕੋਈ ਜ਼ਿਆਦਾ ਦੂਰ ਨਹੀਂ, ਸਾਰਾ ਕੁਝ ਸਾਹਮਣੇ ਆ ਜਾਏਗਾ।